ਦੋਸਤੋ, ਆ ਤੁਹਾਨੂੰ ਨਾ ਇੱਕ ਬਹੁਤ ਘੱਟ ਖਰਚੇ ਵਾਲੀ ਕੋਠੀ ਦਿਖਾਉਣੇ ਆ, ਜੋ ਕਿ ਪੰਦਰਾਂ ਸੌ ਸਕੁਅਰ ਫੁੱਟ ਏਰੀਆ ਇਹ, ਗਿਆਰਾਂ ਸੌ ਅੱਸੀ ਬਾਰਾਂ ਸੌ ਸਕੁਅਰ ਫੁੱਟ ਨੀਚੇ ਬਣਿਆ ਹੋਇਆ ਤੇ ਤਿੰਨ ਚਾਰ ਸੌ ਸਕੁਅਰ ਫੁੱਟ ਉੱਪਰ ਬਣਿਆ ਹੋਇਆ। ਤੇ ਕੋਠੀ ਖੁੱਲੀ ਵਧੀਆ ਹੈਗੀ, ਪੰਜ ਛੇ ਮੈਂਬਰਾਂ ਵਾਸਤੇ ਬਹੁਤ ਜ਼ਿਆਦਾ ਵਧੀਆ ਏਰੀਆ। ਦੋ ਬੈੱਡਰੂਮ ਨੀਚੇ ਬਣੇ ਹੋਏ ਨੇ, ਇੱਕ ਉੱਪਰ, ਤੇ ਤਿੰਨ ਬੈੱਡਰੂਮ ਨੇ ਇਸ ਕੋਠੀ ਦੇ ਵਿੱਚ। ਤੇ ਅੰਦਰੋਂ ਹੀ ਵਿਖਾਵਾਂਗੇ ਦੋਸਤੋ। ਆ ਵੇਖੋ, ਪਹਿਲਾਂ ਇਹ ਜਾਲੀ ਵੇਖੋ ਤੁਸੀਂ, ਜਾਲੀ ਕਿੰਨੀ ਸੋਹਣੀ ਜਾਲੀ ਲਗਾਈ ਹੋਈ ਹੈ, ਜੋ ਕਿ ਇੱਕ ਬਾਈ ਕਹਿੰਦੇ ਆਪਾਂ ਨਾ ਤਿੱਤਰ ਸਰ ਤੋਂ ਲੈ ਕੇ ਆਈ ਸੀ ਸਪੈਸ਼ਲ। ਉੱਥੇ ਫੈਕਟਰੀ ਹੈ ਇੱਕ, ਬਹੁਤ ਵਧੀਆ ਜਾਲੀਆਂ ਬਣਾਉਂਦੇ ਨੇਗੇ ਉਹ। ਤੇ ਮੱਖਣ ਮਿਸਤਰੀ ਨੇ ਇਹ ਕੋਠੀ ਪਾਈ ਆ ਬਾਈ ਕੋਟਲੀ ਕਲਾਂ ਪਿੰਡ ਦੇ ਵਿੱਚ। ਤੇ ਹੁਣ ਤੱਕ ਇਸ ਕੋਠੀ ਦੇ ਉੱਪਰ ਦਸ ਲੱਖ ਰੁਪਏ ਲੱਗਿਆ ਵਿੱਚੇ ਲੇਬਰ, ਤੇ ਬਹੁਤ ਹੀ ਘੱਟ ਖਰਚੇ ਦੀ ਕੋਠੀ ਹੈ ਦੋਸਤੋ ਛੋਟੇ ਪਰਿਵਾਰ ਵਾਸਤੇ। ਆਜੋ ਵਿਖਾਉਣੇ ਤੁਹਾਨੂੰ। ਆਹ ਦੇਖੋ, ਜਾਲੀ ਲਾਈ ਹੋਈ ਹੈ ਪਿੱਲਰ ਲਗਾ ਕੇ ਸਾਈਡਾਂ ਤੇ, ਜੋ ਕਿ ਇੱਕ ਬਹੁਤ ਹੀ ਵਧੀਆ ਕਲਾਸੀਕਲ ਲੁੱਕ ਦਿੰਦੀ ਹੈ ਕੋਠੀ ਨੂੰ। ਤੇ ਮੇਨ ਡੋਰ ਪੰਜ ਫੁੱਟ ਤਿੰਨ ਇੰਚ ਇਸ ਮੇਨ ਡੋਰ ਦੀ ਚੌੜਾਈ ਹੈਗੀ, ਜੋ ਕਿ ਇੱਕ ਨਾਲ ਵਿੰਡੋ ਫਿੱਟ ਕੀਤੀ ਹੋਈ ਹੈ, ਜਿਹਦੇ ਵਿੱਚ ਸੀਸਾ ਲੱਗ ਕੇ ਚਾਨਣ ਪੈਂਦਾ ਰਹਿਣਾ। ਤੇ ਲੋਬੀ ਸਟਾਰਟ ਹੋਣ ਤੋਂ ਪਹਿਲਾਂ ਹੀ ਰਾਈਟ ਲੈਫਟ ਸਾਈਡ ਤੇ ਸੌਰੀ ਡਰਾਇੰਗ ਰੂਮ, ਜੋ ਕਿ ਬਾਰਾਂ ਬਾਏ ਗਿਆਰਾਂ ਸਕੁਅਰ ਫੁੱਟ ਏਰੀਆ ਦੋਸਤੋ। ਤੇ ਇਸ ਦਾ ਡੋਰ ਖੁੱਲਾ ਰੱਖਿਆ ਗਿਆ, ਦਰਵਾਜ਼ਾ ਵੇਖ ਸਕਦੇ ਹੋ, ਬੰਦ ਨਹੀਂ ਕੀਤਾ ਹੋਇਆ, ਜਿੱਥੇ ਕਿ ਸਿਰਫ ਪਰਦਾ ਪੈਣਾ ਤੇ ਕੋਈ ਚੁਗਾਠ ਨਹੀਂ ਲਗਾਈ ਹੋਈ ਇਸ ਦੇ ਵਿੱਚ। ਤੇ ਉਸ ਦੇ ਬੈਕ ਸਾਈਡ ਤੇ ਨਾਲ ਬੈੱਡਰੂਮ, ਜੋ ਕਿ ਬਾਰਾਂ ਬਾਏ ਤੇਰਾਂ ਸਕੁਅਰ ਫੁੱਟ ਏਰੀਆ ਹੈ। ਤੇ ਇਹਦੀ ਛੱਤ, ਇੱਕ ਹੋਰ ਵੱਡੀ ਗੱਲ, ਛੱਤ ਇਸ ਦੀ ਸਿਰਫ ਗਿਆਰਾਂ ਗਿਆਰਾਂ ਫੁੱਟ ਤੇ ਹੈ ਦੋਸਤੋ, ਬਾਹਲੀ ਜ਼ਿਆਦਾ ਉੱਚੀ ਨਹੀਂ ਹੈਗੀ। ਬਾਈ ਕਹਿੰਦਾ ਫਿਰ ਪੱਖੇ ਦੀਆਂ ਰਾੜਾਂ ਪਾਉਂਦੇ ਰਹਿਣੇ ਆ, ਕਹਿੰਦਾ ਵੀ ਨੋਰਮਲ ਸਾਈਜ਼ ਹੈਗਾ ਇਹ, ਕੋਈ ਡੱਬ ਜ਼ਿਆਦਾ ਡਾਊਨ ਸੀਲਿੰਗ ਕਰਨ ਦੀ ਵੀ ਲੋੜ ਨਹੀਂ ਹੈਗੀ। ਨੋਰਮਲ ਉਚਾਈ ਹੈ ਇਸ ਕੋਠੀ ਦੀ ਗਿਆਰਾਂ ਫੁੱਟ, ਬਹੁਤ ਵਧੀਆ ਹੈ। ਤੇ ਇੱਧਰ ਰਾਈਟ ਸਾਈਡ ਤੇ ਕਿਚਨ, ਜੋ ਕਿ ਨੌ ਬਾਏ ਦਸ ਸਕੁਅਰ ਫੁੱਟ ਦਾ ਬਣਿਆ ਹੋਇਆ ਹੈ ਤੇ ਕਾਫੀ ਖੁੱਲ੍ਹਾ ਹੈ, ਵਧੀਆ ਏਰੀਆ ਹੈ ਤੇ ਵਧੀਆ ਕੋਠੀ ਹੈ ਦੋਸਤੋ, ਬਹੁਤ ਵਧੀਆ ਜਾਇਜ਼ ਏਰੀਆ ਹੈ, ਕੋਈ ਜ਼ਿਆਦਾ ਨਹੀਂ ਹੈਗਾ ਵੀ ਐਂ ਛੱਤਿਆ ਪਿਆ। ਬਾਈ ਕਹਿੰਦਾ ਆਪਾਂ ਥੋੜ੍ਹਿਆਂ 'ਚ ਹੀ ਹੁਣ ਮੁਕੰਮਲ ਕਰ ਲਾਂਗੇ, ਇਸ ਨੂੰ ਕੰਪਲੀਟ ਕਰ ਦਿਆਂਗੇ। ਤਿੰਨ ਚਾਰ ਲੱਖ ਰੁਪਇਆ ਹੋਰ ਲੱਗਣਾ ਬਸ, ਜ਼ਿਆਦਾ ਤੋਂ ਜ਼ਿਆਦਾ ਚੌਦਾਂ ਕੁ ਲੱਖ ਰੁਪਏ ਤੇ ਜਾ ਕੇ ਵੱਧ ਤੋਂ ਪੰਦਰਾਂ ਲੱਗ ਜੂਗਾ, ਕੋਈ ਜ਼ਿਆਦਾ ਵਾਲੇ ਨਹੀਂ ਲੱਗਦੇ ਹੈਗੇ। ਮਿਸਤਰੀ ਨਾਲ ਗੱਲ ਹੋਈ ਹੋਈ ਇਹਨਾਂ ਦੀ। ਤੇ ਆ ਵੇਖੋ ਦੋਸਤੋ, ਤੇਰਾਂ ਤੇ ਬਾਏ ਬਾਰਾਂ ਸਕੁਅਰ ਫੁੱਟ ਦਾ ਇੱਕ ਹੋਰ ਬੈੱਡਰੂਮ, ਜੋ ਕਿ ਬੈਕ ਸਾਈਡ ਤੇ। ਬੈੱਡਰੂਮ ਦੇ ਨਾਲ ਕੋਈ ਵੀ ਵਾਸ਼ਰੂਮ ਅਟੈਚ ਨਹੀਂ ਹੈਗਾ, ਇੱਕ ਕਾਮਨ ਵਾਸ਼ਰੂਮ ਜੋ ਕਿ ਲੋਬੀ ਨਾਲ ਅਟੈਚ ਹੈ ਆ ਸੀਗਾ ਚਾਰ ਬਾਏ ਛੇ ਸਕੁਅਰ ਫੁੱਟ ਦਾ। ਇਸ ਦੇ ਨਾਲ ਹੀ ਸਾਈਡ ਤੇ ਟਾਇਲਟ ਹੈ ਦੋਸਤੋ, ਜਿਸ ਦਾ ਕਿ ਗੇਟ ਪਿੱਛੇ ਕੱਢਿਆ ਹੋਇਆ, ਪਿੱਛੇ ਜਗ੍ਹਾ ਸੀਗੀ ਵੀਰ ਹੋਰਾਂ ਦੀ, ਵਿਹੜਾ ਸੀਗਾ ਉਧਰ ਜਗ੍ਹਾ 'ਚ, ਉਧਰ ਬਾਹਰ ਕੱਢਿਆ ਹੋਇਆ, ਵਿੱਚ ਬਾਈ ਹੋਰਾਂ ਨੇ ਅਟੈਚ ਨਹੀਂ ਕੀਤੀ ਹੈਗੀ ਗੀ। ਤੇ ਉੱਪਰੋਂ ਵਿਖਾ ਦਿੰਦੇ ਹਾਂ ਦੋਸਤੋ ਤੁਹਾਨੂੰ ਕੋਠੀ। ਤੇ ਕੋਠੀ ਖੁੱਲੀ ਵਧੀਆ, ਵਧੀਆ ਚਾਨਣ ਪੈਂਦਾ, ਨੈਚੁਰਲ ਲਾਈਟ। ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਇਦਾਂ ਦੀਆਂ ਨਵੀਆਂ ਨਵੀਆਂ ਕੋਠੀਆਂ ਵੇਖਣ ਵਾਸਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ, Punjab Pb ਇਕੱਤੀ, YouTube ਤੇ ਵੀ, Facebook ਤੇ ਵੀ। ਆਪਾਂ ਹਰ ਰੋਜ਼ ਨਵੀਂ ਕੋਠੀ ਦੀ, ਬਣਦੀ ਕੋਠੀ ਦੀ ਵੀਡੀਓ ਪਾਉਣੇ ਆ ਦੋਸਤੋ, ਤਾਂ ਜੋ ਕਿਸੇ ਦਾ ਵੀਰ ਭਾਈ ਦਾ ਜਾਂ ਤੁਹਾਡਾ ਕੋਈ ਫਾਇਦਾ ਹੋ ਜੇ। ਕੋਈ ਵੀਰ ਘਰ ਬਣਾਈ ਜਾਂਦਾ ਹੁੰਦਾ ਜਾਂ ਬਣਾ ਰਿਹਾ ਹੁੰਦਾ, ਕੋਈ ਵੱਖਰਾ ਰੂਮ ਐਡਜਸਟ ਕਰਨਾ ਹੁੰਦਾ ਜਾਂ ਕੋਈ ਵਾਲ ਇੱਧਰ ਉੱਧਰ ਕਰਨੇ, ਪਤਾ ਲੱਗ ਜਾਂਦਾ ਹੁੰਦਾ ਦੋਸਤੋ। ਆਹ ਦੇਖੋ, ਉੱਪਰ ਇੱਕ ਚਵਾਰਾ ਪਾਇਆ ਹੋਇਆ, ਜੋ ਕਿ ਲੋਬੀ ਦੀ ਜਗ੍ਹਾ ਤੇ ਉੱਪਰ ਬਣਾਇਆ ਹੋਇਆ ਲੋਬੀ ਲੋਬੀ ਦੇ। ਇਸ ਕੋਠੀ ਦੀ ਲੋਬੀ ਦਾ ਏਰੀਆ ਹੈਗਾ ਦੋਸਤੋ ਸੋਲਾਂ ਬਾਏ ਚੌਦਾਂ ਸਕੁਅਰ ਫੁੱਟ ਤੇ ਸਾਰੇ ਪਲਾਟ ਦੀ ਲੰਬਾਈ ਚੌੜਾਈ ਹੈਗੀ ਹੈ ਚਾਲੀ ਬਾਏ ਤੀਹ ਸਕੁਅਰ ਫੁੱਟ।
ਤੇ ਇਹ ਬਾਹਰੋਂ ਸੈਕੰਡ ਪੋਰਸ਼ਨ ਦਾ ਐਲੀਵੇਸ਼ਨ ਵੇਖ ਸਕਦੇ ਹੋ ਤੁਸੀਂ। ਆ ਵੇਖੋ, ਇੱਧਰ ਪੰਜਾਬ ਦਾ ਨਕਸ਼ਾ ਬਣਾਇਆ ਹੋਇਆ ਦੋਸਤੋ। ਤੇ ਇਹੀ ਪੌੜੀ ਵਾਲੀ ਜਗ੍ਹਾ ਇਹ ਛੱਤੀ ਹੋਈ ਆ, ਉੱਪਰ ਟੈਂਕੀ ਦੀ ਸਲੈਬ ਬਣਾਈ ਹੋਈ ਹੈਗੀ, ਜੋ ਕਿ ਇੱਕ ਐਲੀਵੇਸ਼ਨ ਦਿੰਦੀ ਹੈ ਇਸ ਕੋਠੀ ਨੂੰ। ਤੇ ਬਹੁਤ ਸੋਹਣੀ ਕੋਠੀ ਹੈ ਦੋਸਤੋ, ਨਕਸ਼ਾ ਬਹੁਤ ਵਧੀਆ। ਛੋਟੀ ਕੋਠੀ ਦਾ, ਡਬਲ ਸਟੋਰੀ ਕੋਠੀ ਐਨੇ ਘੱਟ ਪੈਸਿਆਂ ਵਿੱਚ ਨਹੀਂ ਤਿਆਰ ਹੋ ਸਕਦੀ ਦੋਸਤੋ। ਵਧੀਆ ਜਾਇਜ਼ ਪੈਸੇ ਲੱਗੇ ਹੋਏ ਨੇਗੇ ਹੁਣ ਤੱਕ ਦਸ ਲੱਖ, ਵੀਰ ਕਹਿੰਦੇ ਚੌਦਾਂ ਤੋਂ ਪੰਦਰਾਂ ਲੱਖ ਰੁਪਏ ਦੇ ਵਿੱਚ ਐਂਡ ਹੋ ਜਾਣਾ, ਬਿਲਕੁਲ ਕੰਪਲੀਟ ਹੋ ਜਾਣੀ ਆ ਸਾਰਾ ਕੰਮ ਹੋ ਕੇ। ਵੇਖ ਸਕਦੇ ਹੋ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ। ਧੰਨਵਾਦ ਜੀ।